ਦੇਖੋ, ਯਾਦ ਤਾਂ ਇਹਨਾਂ ਨੂੰ ਸਾਰਾ ਪੰਜਾਬ ਕਰ ਰਿਹਾ, ਕਿਉਂਕਿ ਇਹ ਇੱਕ ਪੰਜਾਬ ਦਾ ਹੀਰਾ, ਪੰਜਾਬ ਦਾ ਇੱਕ ਸੱਭਿਆਚਾਰ ਨੂੰ ਸਮਰਪਿਤ, ਪੰਜਾਬੀ ਬੋਲੀ ਨੂੰ ਸਮਰਪਿਤ, ਜੋ ਇੱਕ ਬਹੁਤ ਵੱਡਾ ਕਲਾਕਾਰ ਬਹੁਤ ਛੋਟੀ ਉਮਰ 'ਚ ਅਚਾਨਕ ਚਲਾ ਗਿਆ। ਔਰ ਮੈਂ ਸਾਬਣ ਦੀ ਮਾਡਲਿੰਗ ਕਰਦਾ ਔਰ ਇਹ ਵੀ ਸਾਬਣ ਦੀ ਮਾਡਲਿੰਗ ਕੀਤੀ ਆ। ਔਰ ਇਸ ਮੌਕੇ ਮੇਰੇ ਕੋਲੇ ਅੱਜ ਸਾਡੇ ਅਗਾਂਹ ਵਧੂ ਕਿਸਾਨ ਅ, ਬਲਵਿੰਦਰ ਸਿੰਘ ਜੀ ਵੀ ਆਏ ਨਾ, ਉਹ ਵੀ ਇਹਨਾਂ ਦੇ ਫੈਨ ਨਾ, ਬਲਵਿੰਦਰ ਸਿੰਘ ਜੀ, ਤੇ ਇਹ ਇਹ ਵੀ ਇਹਨਾਂ ਦੇ ਫੈਨ ਨਾ। ਔਰ ਇਹਨਾਂ ਨੇ ਖੇਤੀ ਦੇ ਵਿੱਚ ਬੜਾ ਅੱਛਾ ਆਪਣਾ ਉਦਮ ਕੀਤਾ। ਔਰ ਮੈਂ ਮਤਲਬ ਜਸਵੰਦਾ ਜੀ ਦੀ ਗੱਲ ਕਰਦਾ, ਜਵੰਦਾ ਜੀ ਦੀ, ਔਰ ਇਹਨਾਂ ਨੇ ਬਹੁਤ ਹੀ ਵਧੀਆ ਗੀਤ ਗਾਏ ਜਿੰਨੇ ਗਾਏ, ਫਿਲਮਾਂ 'ਚ ਕੰਮ ਕੀਤਾ। ਔਰ ਇਹਨਾਂ ਨੇ ਜੋ ਵੀ ਕੰਮ ਕੀਤਾ ਉਹ ਇੱਕ ਇਹ ਮੰਨ ਕੇ ਕੀਤਾ ਕਿ ਮੈਂ ਲੋਕਾਂ ਨੂੰ ਕੁਝ ਦੇਣਾ, ਯਾਨੀ ਕੋਈ ਪੈਸੇ ਦੀ ਸ਼ੋਹਰਤ, ਚਮਕ ਦੀ ਸ਼ੋਹਰਤ ਉਸ ਪਾਸੇ ਨਾ ਜਾ ਕੇ, ਬਲਕਿ ਪੰਜਾਬ ਨੂੰ ਕੋਈ ਦਿੱਤਾ। ਔਰ ਸਾਨੂੰ ਬੜਾ ਦੁੱਖ ਆ ਕਿ ਬਹੁਤ ਜਲਦੀ, ਬਹੁਤ ਥੋੜੇ ਦਿਨਾਂ 'ਚ ਕੁਝ ਹੀਰੇ ਇਹੋ ਜਿਹੇ ਚਲੇ ਗਏ ਜੋ ਪੰਜਾਬ ਸੀ, ਜਿਨ੍ਹਾਂ ਦਾ ਘਾਟਾ ਪੂਰਾ ਨਹੀਂ ਹੋ ਸਕਦਾ। ਔਰ ਜਵੰਦਾ ਜੀ ਵੀ ਉਹਨਾਂ ਚੋਂ ਇੱਕ ਹੀਰੇ ਨੇ। ਔਰ ਮੈਨੂੰ ਜੋ ਹੈ ਮੂਰਤੀ ਉਹਨਾਂ ਦੀ ਬਣਾਉਣ ਦਾ ਜੋ ਹੁਨਰ ਦਿੱਤਾ ਰੱਬ ਨੇ, ਉਹ ਮੈਂ ਆਪਣੇ ਢੰਗ ਨਾਲ ਉਦਾਂ ਹੀ ਇਹਨਾਂ ਦੀ ਮੂਰਤੀ।